ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ ਜੀ। ਟਾਈਮ ਹੋ ਗਿਆ 11 ਵੱਜ ਗਏ ਤੇ ਕੰਮ ਧੰਦੇ ਆਪਾਂ ਸਾਰੇ ਨਿਬੇੜ ਲਏ ਹਨਾ, ਕੱਪੜੇ ਵਗੈਰਾ ਸਾਰੇ A to Z ਧੋ ਤੇ ਪੋਚੇ ਲਾ ਲਏ। ਤੇ ਹੁਣ ਆਇਆਗਾ ਪਾਪਾ, ਆਪਾਂ ਬਣਾਈਏ ਚਾਹ। ਤੇ ਹੁਣ ਅਸੀਂ ਪਿਓ ਧੀ ਪੀਂਦੇ ਹਾਂ ਚਾਹ। ਤੇ ਪਾਪਾ ਆਪਣੇ ਵਾਸਤੇ ਕੀ ਲੈ ਕੇ ਆਇਆ ਤੁਹਾਨੂੰ ਦਿਖਾਵਾਂਗੇ ਵੀਡੀਓ 'ਚ। ਤੇ ਬਾਕੀ ਜੀ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹਨਾ। ਆਈਂ ਸਾਡੇ ਚੈਨਲ ਨਾਲ ਸਪੋਰਟ ਬਣਾਈ ਰੱਖਿਓ ਤੇ ਆਪਾਂ ਤੁਹਾਡੇ ਲਈ ਵਧੀਆ ਤੋਂ ਵਧੀਆ ਸੋਹਣੇ ਸੋਹਣੇ ਪਰਿਵਾਰਕ ਵੀਡੀਓ ਅਪਲੋਡ ਕਰਦੇ ਰਵਾਂਗੇ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਪਾਪੇ ਨਾਲ ਮਿਲਾਉਣੇ, ਨਾਲੇ ਅਸੀਂ ਪਿਓ ਧੀ ਪੀ ਲਈਏ ਚਾਹ। ਲਓ ਜੀ, ਪਾਪਾ ਆ ਗਿਆ ਆਪਾਂ ਨੂੰ ਮਿਲਣ ਤੇ ਅਸੀਂ ਪਿਓ ਧੀ ਪੀਂਦੇ ਹਾਂ ਚਾਹ। ਜਵਾਕ ਸਕੂਲ ਜਾ ਵੜੇ ਤੇ ਪਾਪਾ ਆਪਦੇ ਨਾਲ ਇੱਕ ਸਪੈਸ਼ਲ ਚੀਜ਼ ਲੈ ਕੇ ਆਏ, ਦੇਖੋ ਜੀ। ਤੇ ਕਹਿੰਦੇ ਹੁੰਦੇ ਪਿਓਆਂ ਨੂੰ ਤਾਂ ਫਿਕਰ ਹੁੰਦਾ ਜਵਾਕਾਂ ਦਾ ਹਨਾ। ਤੇ ਨਾਲੇ ਤਾਂ ਕੇਲੇ ਲਿਆਇਆ ਪਾਪਾ ਜਵਾਕਾਂ ਵਾਸਤੇ, ਨਾਲੇ ਕੱਦੂ ਹੈ ਤੇ ਰਾਏ ਨੇ ਤੇ ਸਾਡੀ ਅਮਨ ਦੇ ਕੰਮ ਨਾਲੇ ਛੋਲਿਆਂ ਦੀ ਦਾਲ ਪਾਤੀ, ਕਹਿੰਦੀ ਕੰਮ ਆ ਜੂਗੀ। ਵੀ ਇਦੂੰ ਉੱਤੇ ਹੋਰ ਕਿੰਨੀ ਕੁ ਉਹਨੂੰ ਚੰਗੀ ਆਖਾਂ ਮੈਂ, ਕਿੰਨੀ ਕੁ ਸਲਾਹਾਂ ਉਹਨੂੰ ਮੈਂ, ਵੀ ਮੇਰੇ ਮੂੰਹ ਨਾਲ ਸਲਾਹੁਣ ਨਾਲ ਨਹੀਂ ਹੁੰਦਾ। ਵੀ ਇੰਨਾ ਸਮਾਨ, ਇੰਨੀਆਂ ਫਲੀਆਂ ਪਾਪੇ ਨੂੰ ਕੱਲ੍ਹ ਦੀ ਲੱਗੀ ਪਈ ਆ, ਕਹਿੰਦੀ ਫਲੀਆਂ ਫੜਾ ਕੇ ਆ ਪਾਪਾ। ਜਵਾਕਾਂ ਨੇ ਖਾਧੀਆਂ ਨਹੀਂ, ਕੁੜੀਆਂ ਨੇ ਫਲੀਆਂ। ਕੱਦੂ ਤੋਰੀਆਂ ਵੀ ਆ ਪਾਪਾ?
ਤੋਰੀਆਂ ਤਾਂ ਨਹੀਂ।
ਨਹੀਂ, ਨਹੀਂ ਤੋਰੀਆਂ।
ਤੋਰੀਆਂ ਫਿਰ ਆਦੀ ਬਣਾ ਕੇ ਆਪਾਂ ਕਰ ਲਾਂਗੇ।
ਹਾਂ, ਫਿਰ ਇੱਕ ਅੱਧੀ ਸਬਜ਼ੀ ਤਾਂ ਆਪ ਨੂੰ ਵੀ ਚਾਹੀਦੀ। ਤੇ ਲਓ ਜੀ, ਫਲੀਆਂ ਅਸੀਂ ਇਹ ਤਿੰਨ ਡੰਗ ਕਰ ਲਾਂਗੇ ਤਿੰਨੇ ਮਾਵਾਂ ਧੀਆਂ। ਤੇ ਜਵਾਕਾਂ ਦੀ ਸਭ ਤੋਂ ਫੇਵਰੇਟ ਚੀਜ਼ ਰਾਈ। ਇਹਨਾਂ ਦੀ ਚਟਨੀ ਇੰਨੀ ਕੁ ਜ਼ਿਆਦਾ ਕਲਕਾ ਕਲਕਾ ਖਾਂਦੇ ਆ ਇਹ ਤੇਲ 'ਚ। ਤੇ ਕੱਦੂ ਆਹ ਪਈ, ਹੋਰ ਰਾਏ ਵਾਧੂ ਆ, ਰਾਏ ਬਹੁਤ ਲੱਗ ਰਹੇ ਜੀ ਆਪਣੇ ਉੱਥੇ। ਲਓ ਜੀ, ਸਬਜ਼ੀ ਆਪਣੇ ਕੋਲੇ ਆ ਗਈ, ਆਪਾਂ ਨੂੰ 4-5 ਦਿਨ ਕਰ ਦੂੰਗੀ ਮੈਂ ਸਬਜ਼ੀ। 2 ਦਿਨ ਤਾਂ ਮੈਂ ਕੱਦੂ ਬਣਾ ਲੂੰ ਅੱਲ, 2 ਦਿਨ ਅੱਲ ਬਣਾ ਲਾਂਗੇ ਤੇ 3-4 ਦਿਨ ਅਸੀਂ ਫਲੀਆਂ ਨਹੀਂ ਮੁੱਕਣ ਦਿੰਦੇ, ਕਿਉਂਕਿ ਅਸੀਂ ਗੰਢੇ ਪਾ ਕੇ ਬਣਾਵਾਂਗੇ। ਤੇ ਜਵਾਕਾਂ ਵਾਸਤੇ ਕੇਲੇ ਆ ਗਏ, ਅਸੀਂ ਪੀਂਦੇ ਹਾਂ ਚਾਹ। ਹੁਣੀ ਆਇਆ ਸੀ ਪਾਪਾ ਹਜੇ, ਤੇ ਇੱਕ ਹੋਰ ਕੰਮ ਵਾਸਤੇ ਸੱਦਿਆ ਸੀ, ਕਿਉਂਕਿ ਸਾਡੇ ਉੱਥੋਂ ਨਾ ਛੱਤਾਂ ਉੱਥੋਂ ਚੋਈ ਜਾਂਦੀ ਛੱਤ, ਤੇ ਕੁਛ ਇੱਧਰ ਇਨਵਰਟਰ ਦੇ ਬੈਕ ਸਾਈਡ ਚੋਈ ਜਾਂਦੀ ਤੇ ਮਿੱਟੀ ਸਿੱਟਣੀ ਹੈ ਛੱਤ ਤੇ। ਉਹ ਅਮਨ ਨੂੰ ਫਿਕਰ ਵਾਲਾ ਹੋਇਆ ਪਿਆ ਸੀ। ਉਹ ਪਾਪੇ ਨੂੰ ਦੋ ਤਿੰਨ ਵਾਰੀ ਆਖਿਆ, ਕਹਿੰਦੀ ਵੀ ਪਾਪਾ ਮਿੱਟੀ ਸਿੱਟ ਕੇ ਆ ਜਾ ਕੇ ਤੂੰ। ਤੇ ਤਾਂ ਕਰਕੇ ਮਿੱਟੀ ਲਿਆਵਾਂਗੇ, ਗੱਟਾ ਕੁ ਭਰ ਲਿਆਵਾਂਗੇ ਕੇਰਾਂ ਤੇ ਛੱਤਾਂ ਤੇ ਮਿੱਟੀ ਪਾ ਦਾਂਗੇ। ਬਾਕੀ ਕੁਛ ਮੌਸਮ ਠੀਕ ਆ, ਅੱਜ ਧੁੱਪ ਜੀ ਲੱਗੀ ਹੈ ਮਾੜੀ ਮੋਟੀ, ਮੀਂਹ ਹੈ ਨਹੀਂ। ਤੇ ਲਓ ਜੀ, ਅਸੀਂ ਪੀ ਲਈਏ ਚਾਹ। ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ ਆਪਾਂ ਸਬਜ਼ੀ ਭਾਜੀ ਦੀ। ਫਲੀਆਂ ਜਵਾਕਾਂ ਨੇ ਖਾਧੀਆਂ ਹੀ ਨਹੀਂ ਵਿਚਾਰਿਆਂ ਨੇ ਜਮਾ, ਕੁੜੀਆਂ ਨੇ। ਮੈਂ ਤਾਂ ਉੱਥੇ ਕਾਲਿਆਂ ਵਾਲੀ ਦੋ ਤਿੰਨ ਵਾਰੀ ਖਾ ਲਈਆਂ ਸੀਗੀਆਂ।
ਠੀਕ ਹੈ ਨਾ, ਕੱਚੀਆਂ?
ਕੱਚੀਆਂ ਜਮਾ।
ਹੋਰ ਲਿਆ ਦੂੰ ਮੈਂ, ਵਾਧੂ ਆ।
ਨਹੀਂ ਨਹੀਂ, ਕੋਈ ਨਹੀਂ ਪਾਪਾ, ਕੇਰਾਂ ਤਾਂ ਇਹੀ ਨਹੀਂ ਮੁੱਕਦਾ ਸਾਨੂੰ।
ਨਾ, ਬੀਦੀ ਫੜਾ ਦੂੰ।
ਕੋਈ ਨਹੀਂ, ਕੋਈ ਨੀ। ਤੇ ਅਸੀਂ ਤਾਂ ਪਾ ਕੇ ਨਾ ਵਿੱਚ ਕਹਿੰਦੇ ਹੁੰਦੇ ਹੈ ਤੇ ਕੌਲੇ ਨਹੀਂ ਲਾ ਦੇ ਇੱਕ ਬਸ ਚਾਹ। ਆਹ ਮਲਾਈ ਆ ਰਹੀ ਹੈ।
ਚੱਲ ਕੋਈ ਨਹੀਂ।
ਤੇ ਮੱਠੀਆਂ ਮੈਂ ਕਿਹਾ, ਪਾਪਾ ਕਹਿੰਦਾ ਕਰੜੀਆਂ, ਮੈਂ ਕਿਹਾ ਤੂੰ ਖਾ ਕੇ ਦੇਖ, ਚੱਬੀਆਂ ਜਾਣਗੀਆਂ। ਮੈਂ ਕਿਹਾ ਵਧੀਆ ਜਾੜਾਂ ਹੈ ਨਹੀਂ ਜੀ, ਇੱਕ ਤਾਂ ਐ ਨਾ ਵੀ ਨਰਮ ਹੈ, ਮਿੱਠਾ ਸੋਡਾ ਪਾਇਆ। ਤੇ ਲਓ ਜੀ, ਕੁੜੀਆਂ ਨੂੰ ਅੱਜ ਆਪਾਂ ਉਹਨਾਂ ਦੀ ਫੇਵਰੇਟ ਸਬਜ਼ੀ ਫਲੀਆਂ ਖਵਾਵਾਂਗੇ, ਵਿੱਚ ਪਾ ਕੇ ਗੰਢੇ, ਬਹੁਤ ਸਵਾਦ ਬਣੂਗੀ ਸਬਜ਼ੀ। ਲਓ ਜੀ, ਇੰਨੀ ਕੁ ਮੈਂ ਕਿਹਾ ਤੁਹਾਡੇ ਨਾਲ ਵੀਡੀਓ ਆਪਾਂ ਸ਼ੇਅਰ ਕਰ ਦਈਏ। ਲਓ ਜੀ, ਇੰਨੀ ਸਬਜ਼ੀ ਲਿਆਇਆ ਪਾਪਾ। ਤੇ ਆਪਾਂ ਪੀਂਦੇ ਹਾਂ ਜੀ ਚਾਹ ਤੇ ਮਿਲਾਂਗੇ ਜੀ, ਫੇਰ ਮਿਲਦੇ ਹਾਂ ਆਪਾਂ। ਤੇ ਮਿੱਟੀ ਕੋਠੇ ਤੇ, ਤੇ ਆ ਪਾਇਆ ਸੀਗਾ ਸਬਜ਼ੀ ਬਣਾਉਣ ਤੇ ਕਹਿੰਦਾ ਚੱਲ ਮਿੱਟੀ ਸੁੱਟ ਦਿੰਨੇ ਆ। ਲਿਆਂਦੀ ਤਾਂ ਥੋੜੀ ਜਿਹੀ, ਜਿੰਨੀ ਕੁ ਥਾਂ ਤੋਂ ਚੋਂਦਾ ਉਨੇ ਕੁ ਥਾਂ ਸੁੱਟ ਦਿੰਨੇ ਆ। ਬਾਕੀ ਮੌਸਮ ਸਾਡੇ ਠੀਕ ਆ, ਅੱਜ ਧੁੱਪ ਕੱਢ ਰੱਖੀ ਵਧੀਆ ਸਾਰੇ ਦਿਨ ਦੀ। ਤੇ ਦੇਖ ਕੇ ਜੇ ਸੁੱਟਦੇ ਆ ਵੀ ਕਿੱਥੋਂ ਜੇ ਚੋਂਦਾ।
ਤੇ ਮੈਂ ਲਿਆਉਣਾ, ਜਾਏਗਾ ਤੂੰ ਤਾਂ ਇੱਕ ਹੋਰ ਉੱਥੇ ਗਾਡਰ ਕੋਲੋਂ।
ਦੇਖੀ ਦੇਖੀ, ਹੋਰ ਇੱਕ ਉਧਰੋਂ ਪਰਲੀ ਕੰਧ ਨਾ ਉਹ ਐ ਨਾ ਵਿਚਾਲ ਦੀ ਚੜ ਜਾ ਕੋਠੇ।
ਮੈਂ ਫੜਾ ਦੂੰਗਾ ਇੱਕ ਮੈਂ।
ਚੱਲ
ਲੈ ਮੈਂ ਲਿਆਉਣਾ ਆਪਣਾ।
ਚੱਲ ਮਿੱਟੀ
ਥੋੜੀ ਜਿਹੀ ਬੁੱਧ ਪਾ ਕੇ ਦੋ ਗੜਿਆਂ 'ਚ ਫੜਾ ਦੇ ਉਹ ਗੱਟਾ ਜਿਹਾ ਆ, ਮੈਂ ਕੁੱਟ ਦੇਣਾ ਇਹਨੂੰ ਸਮਾਰ।
ਦੋ ਗੇੜਿਆਂ 'ਚ ਫੜਾ ਦਾਂਗੇ, ਕੋਈ ਨੀ। ਲਓ ਜੀ, ਜਸ਼ਨ ਨੂੰ ਕੰਮ ਲਾ ਲਿਆ ਆਪਾਂ। ਪਾਪਾ ਕਹਿੰਦਾ ਘਾਹ ਹਜੇ ਨਹੀਂ ਪੱਟਣਾ, ਨਹੀਂ ਖੋਡੇ ਬਣ ਜਾਣਗੇ ਕਿਉਂਕਿ ਛੱਤਾਂ ਗਿੱਲੀਆਂ, ਬਾਅਦ ਚੋਂ ਪੱਟਾਂਗੇ। ਕਹਿੰਦਾ ਸੁੱਕ ਜਾਣ ਦੋ ਮਾੜਾ ਮੋਟਾ।
ਕਿੰਨੇ ਕਰਾਈ ਹੈ?
ਬਸ ਇੰਨੀ ਕੁ ਹੋਰ ਹੋਊਗੀ, ਘੱਟ ਹੀ ਹੋਊਗੀ ਇਹਦੀ।
ਤੂੰ ਆ ਹਿਲਦੀ ਕੀ ਕਿਉਂ ਹੈ?
ਨਹੀਂ ਹਿਲਦੀ, ਡਿੱਗਦੀ ਨਹੀਂ, ਖਿੱਚ ਲਾ। ਇੱਕ ਪੌੜੀ ਤਾਂ ਹੋ ਜਾ ਹੋਰ।
ਮੈਨੂੰ ਫਿਰ ਹੱਥ ਪਵਾ ਦੇ।
ਲਓ ਜੀ, ਮਿੱਟੀ ਪਾਈ ਜਾਂਦੇ ਆਪਾਂ। ਹੋ ਸਕਦਾ ਵੀ ਕਮਰਾ ਚ ਉਹਨੂੰ ਹਟ ਜੇ ਹਨਾ, ਵੀ ਜਿੰਨਾ ਕੁ ਸਾਰੇ ਕਰ ਲਵੇ ਉਹਨਾਂ ਨੇ। ਇਹਨਾਂ ਨਾਲ ਘਾਹ ਹੋਇਆ ਪਿਆ ਕੋਠੇ ਤੇ, ਪੌੜੀ ਤੋਂ ਬਿਨਾਂ ਚੜ੍ਹਿਆ ਹੀ ਨਹੀਂ ਜਾਂਦਾ। ਹੁਣ ਫੜ ਕੇ ਲਿਆਂਦੀ ਨਾ ਦੁਬਾਰਾ। ਕਿੱਥੇ ਜਾਂਦੇ ਡੈਡੀ ਨੇ?
ਲੈ ਪੁੱਤ, ਫੜਾ ਦੇ, ਤੇਰੀ ਬਰਫੀ ਨੂੰ ਪਾ ਲੈ, ਫੜਾ ਦੇ ਉਹ ਸਾਰਾ ਕੋਈ ਇੰਨੀ ਕੰਨੀ।
ਹੋਰ ਲਿਆਵਾਂ? ਹਾਂ ਹਾਂ, ਸਾਰੀ ਲਿਆਉਣੀ ਆ, ਬੱਠਲ 'ਚ ਥੋੜੀ ਜਿਹੀ ਰਹਿ ਗਈ। ਬਾਹੁਬਲੀ ਮਿੱਟੀ ਕਾ ਬੱਠਲ ਥੋੜਾ ਹੈ ਤਾਂ ਦੂਜੇ ਨੂੰ ਘੱਟ ਹੈ।
ਮੰਮੀ।
ਮੰਮੀ ਤਾਂ ਸੋ ਵਧੀਆ ਪੈ ਗਈ ਹੋਊਗੀ ਮਿੱਟੀ ਹੁਣ।
ਹੂੰ।
ਲਓ ਜੀ, ਆਪਾਂ ਲੱਗ ਗਏ ਕੱਪੜਿਆਂ ਨੂੰ ਤਹਿ ਲਾਉਣ ਤੇ ਪਾਪਾ ਵਗ ਗਿਆ ਸੀਗਾ, 3:30 ਵਜੇ ਗਿਆ ਪਾਪਾ। ਤੇ ਮਿੱਟੀ ਸਿੱਟਤੀ ਆਪਾਂ ਹਨਾ, ਸਬਜ਼ੀ ਭਰਾ ਗਿਆ ਸਾਨੂੰ ਕਿੰਨੀ ਸਾਰੀ। ਤੇ ਫਲੀਆਂ ਮੈਂ ਡੁੰਗ ਲਈਆਂ ਹਨਾ, ਕਦੋਂ ਦੀ ਹੁਣੀ ਸਿਰ ਵਾਹ ਕੇ ਹਟੀ ਮੈਂ ਪਹਿਲਾਂ। ਮੈਂ ਕਿਹਾ ਫਲੀਆਂ ਡੁੰਗ ਲਗੇ, ਫਲੀਆਂ ਡੁੰਗ ਸਮਾਰ ਕੇ ਚੀਰ ਕੇ ਰੱਖ ਦਈਆਂ ਬਿਲਕੁਲ ਤਿਆਰ ਕਰਕੇ। ਤੇ ਅੱਜ ਆਪਾਂ ਬਣਾਵਾਂਗੇ ਫਲੀਆਂ ਦੀ ਸਬਜ਼ੀ, ਕਿਉਂਕਿ ਜਸ਼ਨ ਹੋਰਾਂ ਨੇ ਕਦੇ ਖਾਧੀ ਨਹੀਂ, ਕਾਫੀ ਮਤਲਬ ਆਹ ਸੀਜ਼ਨ ਨਹੀਂ ਖਾਧੀ ਹਨਾ ਜਦੋਂ ਦਾ ਗਮਾਰਾ ਹੋਇਆ ਹੈਗਾ। ਤੇ ਨੂਰ ਦੀ ਅੱਛਾ, ਘਰੇ ਤਾਂ ਨਹੀਂ ਬਣਾਈ ਆਪਾਂ ਕਿ ਬਣਾਈ ਸੀ ਬੀਬੀ ਨੇ ਉਦੋਂ ਜਦੋਂ ਮੈਂ ਉੱਥੇ ਚਕਾ ਲਿਆ ਨੀ?
ਖਾਧੀ ਸੀ ਮੈਂ ਨੂਰ ਦੀ। ਨਾ ਵੀ।
ਮੈਂ ਤਾਂ ਉੱਥੇ ਖਾ ਲਈ ਸੀ ਮਾਮੇ ਕੇ ਪਿੰਡ, ਨਾਨਾ ਤੋੜ ਲਿਆਉਂਦਾ ਫਲੀਆਂ ਵਾਧੂ। ਦੋ ਵਾਰੀ ਬਣਾਈ ਸੀ ਅਸੀਂ, ਇੱਕ ਦਿਨ ਆਲੂ ਪਾ ਕੇ, ਇੱਕ ਦਿਨ ਅਸੀਂ ਗੰਢੇ ਪਾ ਕੇ ਬਣਾਈ, ਬਹੁਤ ਸਵਾਦ ਬਣੀ ਦੋਨੇ ਦਿਨ। ਤੇ ਚਲੋ ਮੈਂ ਕਿਹਾ ਪ੍ਰੀਤ ਹੋਰਾਂ ਨੂੰ ਵੀ ਖਵਾ ਦਈਏ ਆਪਾਂ ਹਨਾ ਫਲੀਆਂ। ਤੇ ਪਾਪਾ ਸਾਨੂੰ ਖਾਸੀਆਂ ਵਾਹਵਾ ਹੀ ਤੋੜ ਕੇ ਫੜਾ ਗਿਆ, ਮੰਨ ਕੇ ਚੱਲੋ ਵੀ ਸਾਨੂੰ ਤਿੰਨ ਚਾਰ ਡੰਗ ਨਹੀਂ ਮੁੱਕਦੀਆਂ ਹਜੇ। ਗੰਢੇ ਪਾ ਕੇ ਵਧੀਆ ਬਣ ਜਾਂਦੀ, ਕਰਾਰੀ ਕਰਾਰੀ ਟੇਸਟੀ ਬਣਦੀ। ਤੇ ਚਲੋ ਮੈਂ ਕਿਹਾ ਜਵਾਕਾਂ ਨੂੰ ਵੀ ਆਪਾਂ ਖਵਾ ਦਈਏ ਗਮਾਰੇ ਦੀਆਂ ਫਲੀਆਂ। ਤੇ ਬਸ ਚੀਰ ਕੇ ਰੈਡੀ ਕਰਕੇ ਰੱਖ ਰੱਖੀਆਂ। ਤੇ ਮੈਂ ਨਾ ਪਹਿਲਾਂ ਬਰਤਨ ਸਾਫ਼ ਕਰੂੰਗੀ, ਫੇਰ ਹੀ ਇਹ ਤੋਂ ਬਾਅਦ ਸਬਜ਼ੀ ਦੇ ਨੇੜੇ ਹੋਵਾਂਗੇ, ਕਿਉਂਕਿ ਜਦੋਂ ਭਾਂਡੇ ਮਾਂਜੇ ਜਾਂਦੇ ਨਾ ਤੇ ਫਿਰ ਐਂ ਜਿਹੀ ਹੁੰਦਾ ਵੀ ਚਲੋ ਸਬਜ਼ੀ ਬਣਾ ਲਈਏ ਹੁਣ। ਤੇ ਮੌਸਮ ਹੁਣ ਤਾਂ ਖੈਰ ਮੀਂਹ ਵਾਲਾ ਹੋ ਰਿਹਾ ਹੈਗਾ, ਤੇ ਪਰ ਸਵੇਰੇ ਧੁੱਪ ਕੱਢ ਲਈ ਸੀ ਰੱਬ ਨੇ 10:30 ਵਜੇ ਦੇ ਨਾਲ। ਤੇ ਮੈਂ ਫਿਰ ਅੱਜ ਕੱਪੜੇ ਸਾਰੇ ਏਡੇ ਸੋਹਣੇ ਸੁੱਕੇ ਨੇ, ਧੁੱਪ ਲੱਗ ਗਈ ਕੱਪੜਿਆਂ ਨੂੰ ਤੇ ਬਹੁਤ ਸੋਹਣੇ ਸੁੱਕ ਗਏ, ਰੋੜ ਹੀ ਬਣ ਗਈ। ਤੇ ਉਹਨੇ ਹੀ ਹੋਰ ਹੋ ਜਾਂਦੇ ਇਕੱਠੇ, ਕੁਛ ਤਾਂ ਜਵਾਕਾਂ ਦੀ ਵਰਦੀ ਹੋਈ ਪਈ ਹੈ ਤੇ ਕੁਛ ਇੱਕ ਸੂਟ ਜਿਹੜਾ ਮੈਂ ਨਹਾ ਕੇ ਲਾਇਆ। ਤੇ ਸਵੇਰੇ ਸਾਤੋਂ ਗੁਰਦੁਆਰਾ ਸਾਹਿਬ ਅੱਜ ਵੀ ਨਹੀਂ ਜਾਇਆ ਗਿਆ, ਕਿਉਂਕਿ ਕੱਲ੍ਹ ਵਾਲੇ ਜ਼ੁਕਾਮ ਨੇ ਇੰਨੀ ਕੁ ਜ਼ਿਆਦਾ ਮੈਨੂੰ ਉਹ ਕਰਤਾ ਹਨਾ ਵੀ ਵੀਕਨੈਸ ਹੀ ਆ ਗਈ।
ਤੇ ਮੈਨੂੰ ਵੀ ਲੱਗ ਗਿਆ।
ਤੁਸੀਂ ਤਾਂ ਠੰਡਾ ਪਾਣੀ ਪੀ ਲੈਣਾ ਨਾ, ਮੇਰੇ ਤੇ ਕਣੀਆਂ ਪੈ ਗਈਆਂ, ਹੋਰ ਹੀ ਵੀਕਨੈਸ ਜੀ ਆ ਗਈ ਜ਼ੁਕਾਮ ਨਾਲ, ਕਿਉਂਕਿ ਇੰਨਾ ਕੁ ਜ਼ਿਆਦਾ ਸੀਗਾ, ਸਾਰਾ ਦਿਨ ਲੱਗਿਆ ਰਿਹਾ ਜ਼ੁਕਾਮ। ਫਿਰ ਮੈਂ ਰਾਤ ਦਵਾਈ ਲੈਤੀ ਹੈ ਨਾ ਜ਼ੁਕਾਮ ਵਾਲੀ, ਤੇ ਸਵੇਰੇ ਉੱਠਣ ਵੇਲੇ ਜਮੀ ਹਟ ਗਿਆ। ਕੇਰਾਂ ਤਾਂ ਮੈਂ ਤੰਗ ਹੋਈ ਪੈਣ ਵੇਲੇ, ਐਂ ਜੇ ਲੱਗੇ ਜਦੋਂ ਪੈ ਗਈ ਨਾ ਸਾਹ ਜਿਹਾ ਬੰਦ ਹੋਵੇ। ਤੇ ਫਿਰ ਆਪਾਂ ਕੀ ਆਂਹਦੇ ਹੁੰਦੇ, ਫਿਰ ਮੈਂ ਦਵਾਈ ਲੈ ਲਈ, ਗੋਲੀਆਂ ਮੈਂ ਲੈ ਆਈ ਸੀ ਡਾਕਟਰ ਤੋਂ। ਗੋਲੀਆਂ ਲੈ ਕੇ ਤੇ ਫਿਰ ਸਵੇਰੇ ਇੰਨੀ ਕੁ ਜ਼ਿਆਦਾ ਠੀਕ ਆ ਮੈਂ ਹੁਣ। ਤੇ ਪਰ ਐਂ ਹੌਲੀ ਹੌਲੀ ਸੈੱਟ ਹੁੰਦਾ ਬੰਦਾ ਨਾ, ਕੁਛ ਵੀ ਦੁਖਦਾ ਹੈਗਾ ਤੇ ਹੋ ਜੂਗੀ ਠੀਕ ਬਸ। ਅੱਜ ਤਾਂ ਜੰਮੀ ਸੁਰੜ ਸੁਰੜ ਨਹੀਂ ਹੋਈ, ਕੱਲ੍ਹ ਤਾਂ ਨਾ ਕੋਈ ਮੈਥੋਂ ਗੱਲ ਹੋਵੇ ਨਾ ਬਾਤ। ਵੀਡੀਓ ਮੈਂ ਕਿਹਾ ਜੇ ਹੁਣ ਬਲੌਗ ਨਹੀਂ ਪਾਉਂਦੀਆਂ ਨਾ ਤਾਂ ਮਿਸ ਹੋ ਜਾਊਗਾ, ਵੀ ਚਲੋ ਇੱਕ ਲੜੀ ਜੀ ਬਣਾ ਰੱਖੀ।
ਮੰਮੀ।
ਇੱਕ ਮੈਨੂੰ ਨਾ ਮਨਪ੍ਰੀਤ ਭੈਣ ਆ, ਉਹ ਕਹਿ ਦਿੰਦੇ ਵੀ ਰਮਨ ਤੁਸੀਂ ਬਲੌਗ ਡੇਲੀ ਪਾਇਆ ਕਰੋ, ਅਸੀਂ ਵੇਟ ਕਰਦੇ ਹਾਂ ਬਲੌਗ ਦੀ। ਫਿਰ ਉਹਨਾਂ ਦੀ ਗੱਲ ਭੈਣ ਦੀ ਯਾਦ ਆ ਗਈ ਗੱਲ ਮੇਰੇ, ਮੈਂ ਕਿਹਾ ਨਹੀਂ ਰਮਨ ਮਿਸ ਨਹੀਂ ਕਰਨਾ, ਬਲੌਗ ਤਾਂ ਪਾਉਣਾ ਹੀ ਪਾਉਣਾ ਹੈ, ਜਿਵੇਂ ਵੀ ਬਣਦਾ ਉਵੇਂ ਠੀਕ ਹੈ।
ਅੰਮੀ, ਪਹਿਲਾਂ ਤੈਨੂੰ ਜ਼ੁਕਾਮ ਲੱਗੇ ਸੀ, ਹੁਣ ਮੈਂ ਸੁਰ ਸੁਰ ਕਰਨ ਲੱਗ ਗਈ।
ਤੁਸੀਂ ਤਾਂ ਠੰਡਾ ਪਾਣੀ ਪੀ ਲਿਆ ਨਾ, ਕੁਛ ਫਿਰ ਠੰਡੀ ਲੱਸੀ ਨਾਲ ਨਹਾਤਾ ਤੂੰ।
ਲੱਸੀ ਠੰਡੀ ਸੀ ਥੋੜੀ ਜਿਹੀ। ਤੇ ਜਸ਼ਨ ਨੂੰ ਹੁਣ ਮੈਂ ਲੱਸੀ ਨਾਲ ਨਵਾਉਣ ਲੱਗ ਗਈ ਜੀ। ਸਾਬਣ ਮੈਂ ਕਿਹਾ ਜਸ਼ਨ ਇੱਕ ਟਾਈਮ ਲਾ ਲਿਆ ਕਰ ਸਾਬਣ, ਵੀ ਜਾਂ ਤਾਂ ਸਵੇਰੇ ਲਾ ਜਿਆ ਕਰ ਸਕੂਲ ਜਾਂਦਾ, ਤੇ ਨਹੀਂ ਸ਼ਾਮ ਨੂੰ ਪੈਣ ਵੇਲੇ ਜਦੋਂ ਨਹਾਉਣਾ ਉਦੋਂ ਲਾ ਲਿਆ ਕਰ। ਤੇ ਮੈਂ ਕਿਹਾ ਜਦੋਂ ਦੁਪਹਿਰੇ ਨਹਾਉਣਾ ਆ ਕੇ ਦੁਪਹਿਰੇ ਲੱਸੀ ਨਾਲ ਨਵਾਉਣੀ ਆ ਮੈਂ ਇਹਨੂੰ, ਕਿਉਂਕਿ ਇਹਦੇ ਨਾਲ ਮਤਲਬ ਲੋੜ ਨਹੀਂ ਆਉਂਦੀ ਸਾਬਣ, ਇਹਦਾ ਪਿੰਡਾ ਨਾ ਮਤਲਬ ਐਂ ਹੋ ਜਾਂਦਾ, ਸਾਬਣ ਤੋਂ ਅਲਰਜੀ ਹੈ ਮੈਨੂੰ ਤਾਂ ਲੱਗਦਾ ਤੈਨੂੰ ਵੀ।
ਐਲਰਜੀ।
ਪਿੰਡਾ ਮੰਨ ਕੇ ਚਲੋ ਐਂ ਹੋ ਜਾਂਦਾ ਜਿਵੇਂ ਪਿੱਤ ਜੀ ਨਹੀਂ ਨਿਕਲ ਆਉਂਦੀ, ਪਿੱਤ ਜੀ ਉਸ ਤਰ੍ਹਾਂ ਹੋ ਜਾਂਦਾ। ਕਦੇ ਤਾਂ ਮੈਂ ਦੁੱਧ ਨਾਲ ਨਵਾ ਦਿੰਦੀ ਇਹਨੂੰ ਵਿਚਾਰੀ ਨੂੰ, ਕਦੇ ਮੈਂ ਇਹਨੂੰ ਨਵਾ ਦਿੰਦੀ ਹਾਂ ਉਹਦੇ ਨਾਲ ਲੱਸੀ ਨਾਲ। ਤੇ ਜਿੱਦੇ ਦੀ ਹੁਣ ਲੱਸੀ ਨਾਲ ਤੇ ਦੁੱਧ ਨਾਲ ਨਹਾਉਂਦੀ ਹੈ, ਠੀਕ ਹੈ ਹੁਣ ਇਹ ਫਰਕ ਹੈ ਅੱਗੇ ਨੂੰ, ਪਿੱਤ ਜੀ ਬਹੁਤ ਸਹੀ ਘੱਟ ਗਈ ਜੀ। ਬਸ ਜੀ ਆਹੀ ਗੱਲਾਂ ਬਾਤਾਂ ਹਨਾ। ਤੇ
ਟੈਂਕੀ ਭਰ ਗਈ ਅੰਮੀ।
ਬਾਕੀ ਸਪੋਰਟ ਕਰੋ ਜੀ ਆਪਣੇ ਚੈਨਲ ਨਾਲ ਹਨਾ, ਵਧੀਆ। ਬਾਕੀ ਤਾਂ ਤੁਸੀਂ ਭੈਣ ਭਰਾ ਸਾਰੇ ਸਪੋਰਟ ਕਰ ਰਹੇ ਹੋ, ਹੋਰ ਵੀ ਜ਼ਿਆਦਾ ਸਪੋਰਟ ਕਰੋ।
ਓਏ ਤੇਰੀ ਲੱਤ ਤੇ ਕਲਰ।
ਤੇ ਤੁਹਾਡੀ ਸਾਰਿਆਂ ਦੀ ਸਪੋਰਟ ਨਾਲ ਹੀ ਸਾਡਾ ਚੈਨਲ ਹੈ। ਤੇ ਸੱਚੀ ਇੰਨਾ ਜ਼ੁਕਾਮ ਦਾ ਤਾਂ ਨਾ ਮੈਂ ਕਹਿੰਦੀ ਬੁਖਾਰ ਹੈ ਤਾਂ ਬੰਦਾ ਰਿਲੈਕਸ ਹੋ ਕੇ ਪੈ ਜੂਗਾ ਹਨਾ। ਬੁਖਾਰ ਹੈ ਤਾਂ ਚਲੋ ਪੈ ਜੂਗਾ ਬੰਦਾ, ਮੂੰਹ ਸਿਰ ਵਲੇਟ ਕੇ ਪੈ ਜੂਗਾ, ਰੇਸ਼ੇ ਨਾਲ ਤਾਂ ਪਿਆ ਵੀ ਨਹੀਂ ਜਾਂਦਾ। ਫਿਰ ਜਦੋਂ ਪੈ ਜੇ ਤਾਂ ਤੁਰੇ ਫਿਰਦੇ ਆ ਤਾਂ ਰੇਸ਼ਾ ਡਿੱਗੀ ਜਾਂਦਾ, ਤੇ ਜੇ ਮੰਨ ਕੇ ਚਲੋ ਪੈ ਜਾਣੇ ਫਿਰ ਸਾਹ ਰੁਕ ਜਾਂਦਾ। ਇੰਨੀ ਕੁ ਤਾਂ ਨਾ ਬਹੁਤ ਗੰਦਾ ਹੁੰਦਾ ਜ਼ੁਕਾਮ।
ਅਗਰ ਬਾਹਰ ਮੂੰਹ ਰੱਖਾਂਗੇ ਫਿਰ?
ਬਾਹਰ ਮੂੰਹ ਰੱਖਾਂਗੇ ਫਿਰ ਵੀ ਜ਼ੁਕਾਮ ਤਾਂ ਤੰਗ ਹੀ ਕਰਦਾ, ਕਿਉਂਕਿ ਫਿਰ ਛੱਤ ਤੇ ਡਿੱਗਣ ਲੱਗ ਜਾਂਦਾ, ਨੱਕ ਬੰਦ ਹੋ ਜਾਂਦਾ, ਸਾਹ ਕੀ ਆਊਗਾ। ਤੇ ਬਾਕੀ ਜੀ ਅੱਜ ਮੌਸਮ ਬਹੁਤ ਵਧੀਆ ਹੋਇਆ ਪਿਆ, ਦੁਪਹਿਰੇ ਧੁੱਪ ਲਾ ਕੇ ਤੇ ਹੁਣ ਨਾ ਠੰਡੀ ਠੰਡੀ ਹਵਾ ਚੱਲੀ ਜਾਂਦੀ। ਤੇ ਮੈਂ ਕਿਹਾ ਜਸ਼ਨ ਨੂੰ, ਮੈਂ ਕਿਹਾ ਆਪਾਂ ਬਹਿੰਦੇ ਹਾਂ ਬਾਹਰ ਆ ਜਾ, ਮੈਂ ਕਿਹਾ ਨਾਲੇ ਤਾਂ ਠੰਡੀ ਠੰਡੀ ਹਵਾ ਲੈਂਦੇ ਹਾਂ ਆਪਾਂ। ਤੇ ਜਸ਼ਨੇ ਨੂੰ ਇਹਦਾ ਨਾਨਾ ਕਹਿ ਗਿਆ ਅੱਜ ਜਾਂਦਾ ਹੋਇਆ, ਕਹਿੰਦਾ ਸਬਜ਼ੀ ਮੈਂ ਹੋਰ ਫੜਾ ਜੂੰਗਾ ਪੁੱਤ। ਤੇ ਇੱਥੇ ਨਾ ਤੁਹਾਨੂੰ ਮੈਂ ਅੱਜ ਗੱਲ ਦੱਸਦੀ ਇੱਕ, ਬਸ 1 ਮਿੰਟ ਦੀ ਗੱਲ ਹੀ ਸ਼ੇਅਰ ਕਰੂੰਗੀ। ਤੇ ਸਾਡੇ ਨਾ ਦੀਵਾਰ 'ਚ ਪਤਾ ਨਹੀਂ ਤਾਂ ਗੰਢਿਆਂ ਵਾਲਾ ਸੀ, ਪਤਾ ਨਹੀਂ ਆਲੂਆਂ ਵਾਲਾ ਭਾਈ ਆ ਗਿਆ। ਤੇ ਮੇਰਾ ਡੈਡੀ ਚਾਹ ਹਜੇ ਅਸੀਂ ਪੀ ਕੇ ਹਟੇ ਸੀਗੇ ਤੇ ਉਹਨੂੰ ਆਵਾਜ਼ ਸੁਣ ਗਈ। ਮੈਨੂੰ ਤਾਂ ਪਤਾ ਹੀ ਸੀ, ਮੈਂ ਕਿਹਾ ਜਾਂ ਪਤਾ ਨਹੀਂ ਤਾਂ ਆਲੂਆਂ ਵਾਲਾ ਸੀ, ਪਤਾ ਨਹੀਂ ਕਾਹਦੇ ਵਾਲਾ, ਆਲੂਆਂ ਵਾਲਾ ਸੀ ਸ਼ਾਇਦ। ਮੈਨੂੰ ਪਾਪਾ ਕਹਿੰਦਾ ਆਲੂ ਹੈਗੇ ਆ, ਭਾਈ ਕਾਹਦੇ ਵਾਲਾ ਖੜਾ, ਕਹਿੰਦਾ ਦੇਖ ਕੇ ਆ, ਕਹਿੰਦਾ ਕਾਹਦੇ ਵਾਲਾ ਖੜਾ। ਮੈਂ ਕਿਹਾ ਕੀ ਕਰਨੇ ਆ, ਆਲੂ ਬਥੇਰੇ ਨੇ, ਆਲੂ ਪਏ ਆ, ਗੰਢੇ ਵੀ ਪਏ, ਆਲੂ ਵੀ ਪਏ ਆ। ਤੇ ਇੱਥੇ ਆਇਆ ਹੁੰਦਾ ਜੀ, ਦੇਖੋ ਇੱਕ ਛੋਟੀ ਜਿਹੀ ਗੱਲ ਸ਼ੇਅਰ ਕਰੂੰਗੀ ਹਨਾ, ਵੀ ਜਿਹੜੇ ਖੂਨ ਦੇ ਰਿਸ਼ਤੇ ਹੁੰਦੇ ਖੂਨ ਦੇ ਹਨਾ, ਵੀ ਉਹ ਦੇਖੋ ਇੰਨੀ ਦੂਰੋਂ ਪਾਪਾ ਮੇਰਾ 10 ਕਿਲੋਮੀਟਰ ਤੋਂ ਆਇਆ ਹਨਾ, ਤੇ ਇਹ ਉਹਨੂੰ ਐਂ ਲੱਗਿਆ ਵੀ ਹਨਾ ਵੀ ਕਮਰੇ 'ਚ ਆਈ ਜਾਂਦੇ ਆ।
10 ਕਿਲੋਮੀਟਰ ਮੰਮੀ, 10 ਚੱਲਣਾ ਹੁੰਦਾ ਹੈ।
ਕਾਲਿਆਂ ਵਾਲੀ 10 ਕਿਲੋਮੀਟਰ ਹੀ ਹੈ।
ਤੇ 10 ਕਿਲੋਮੀਟਰ ਤੋਂ ਦੇਖੋ ਪਾਪਾ ਆ ਗਿਆ ਹਨਾ, ਕਿਉਂਕਿ ਖੂਨ ਦਾ ਰਿਸ਼ਤਾ ਹੈ ਉਹਦੇ ਨਾਲ ਸਾਡਾ, ਤੇ ਉਹਨੂੰ ਇਹ ਚੀਜ਼ ਦਾ ਫਿਕਰ ਹੋ ਗਿਆ ਵੀ ਹਨਾ ਜਵਾਕੜੀਆਂ ਵੀ ਕਿਤੇ ਛੱਤ ਛੁੱਤ ਨਾ ਡਿੱਗ ਪਏ, ਇੰਨਾ ਕੁ ਜ਼ਿਆਦਾ ਮੀਂਹ ਹੈ। ਕੁਝ ਫਿਰ ਅਮਨ ਨਾ ਸਵੇਰੇ 6:30 ਵਜੇ ਨਾਲ ਅਮਨ ਦਾ ਫੋਨ ਆ ਜਾਂਦਾ ਮੇਰੇ ਕੋਲੇ, ਆ ਦਿੰਦੀ ਹੈ ਭੈਣੇ ਕਮਰਾ ਚ ਆਇਆ ਤਾਂ ਨਹੀਂ, ਕਿਵੇਂ ਹੈ, ਮੀਂਹ ਕਿੰਨਾ ਕੁ ਸੀਗਾ ਰਾਤ, ਤੇ ਸਾਰਾ ਕੁਝ ਪੁੱਛਦੀ ਆ ਉਹ ਹਨਾ। ਤੇ ਅੱਜ ਸਪੈਸ਼ਲ ਪਾਪੇ ਨੂੰ ਅਮਨ ਨੇ ਭੇਜਿਆ ਕਿ ਪਾਪਾ ਜਾ ਕੇ ਆ, ਵੀ ਛੱਤਾਂ ਤੇ ਕਹਿੰਦੀ ਮਿੱਟੀ ਪਾਇਆ ਜਾ ਕੇ, ਵੀ ਕਿੰਨੀ ਕੁ ਉਹ ਹੁੰਦੀ ਹੈ ਵੀ ਜਵਾਕੜੀਆਂ ਦਾ ਹਨਾ ਔਖਾ ਹੋ ਜਾਂਦਾ, ਵੀ ਜਿੱਥੇ ਖੂਨ ਦੇ ਰਿਸ਼ਤੇ ਹੁੰਦੇ ਕਹਿੰਦੇ ਉੱਥੇ ਮੇਰੇ ਪਾਪੇ ਨੂੰ ਆਈਂ ਹੋ ਗਿਆ ਵੀ ਮੇਰੀ ਧੀ ਦੀ ਅਣਸ ਹੈ ਨਾ, ਜਵਾਕੜੀਆਂ ਵੀ ਜੇ ਛੱਤ ਵਗੈਰਾ ਡਿੱਗ ਪਈ ਇਹਨਾਂ ਦਾ ਕੋਈ ਨੁਕਸਾਨ ਨਾ ਹੋ ਜੇ ਹਨਾ। ਇਸ ਕਰਕੇ ਮੇਰਾ ਪਾਪਾ ਭੱਜਿਆ ਆਇਆ। ਤੇ ਦੇਖੋ ਅਟੈਕ ਦੀ ਸ਼ਿਕਾਇਤ ਮੇਰੇ ਪਾਪੇ ਨੂੰ ਹੈਗੀ ਆ ਨਾ, ਟੈਨਸ਼ਨ ਮੇਰੇ ਪਾਪੇ ਨੂੰ ਆ, ਦੋ ਦੋ ਦਵਾਈਆਂ ਚੱਲਦੀਆਂ ਦੂਰੀਆਂ ਦੂਰੀਆਂ, ਤੇ ਉਹਨੂੰ ਹਨਾ ਉਹਦਾ ਬੱਚੇ ਆਪਦੀਆਂ ਧੀਆਂ ਤੇ ਆਪਦੀਆਂ ਦੋਹਤੀਆਂ ਦੇ ਵੀ ਮੈਂ ਜਾਵਾਂ ਫਟਾਫਟ ਹਨਾ, ਵੀ ਕਿਤੇ ਨੁਕਸਾਨ ਨਾ ਹੋ ਜੇ, ਭੋਰਾ ਭਰਦੀਆਂ ਜਵਾਕੜੀਆਂ ਤੇ। ਐਂ ਹੁੰਦਾ ਜੀ ਜਿੱਥੇ ਖੂਨ ਦੇ ਕਹਿੰਦੇ ਹੁੰਦੇ ਖੂਨ ਹੁੰਦਾ ਨਾ ਆਪਦਾ, ਉੱਥੇ ਖੂਨ ਆਈਂ ਆਵਾਜ਼ਾਂ ਮਾਰਦਾ। ਤੇ ਮੈਂ ਤਾਂ ਇੱਕ ਵਾਰੀ ਵੀ ਨਹੀਂ ਆਖਿਆ ਸੀ ਪਾਪੇ ਨੂੰ ਵੀ ਪਾਪਾ ਮਿੱਟੀ ਪਾਉਣ ਵਾਲੀ ਜਾਂ ਕਿਵੇਂ। ਅਮਨ ਨੇ ਦੋ ਤਿੰਨ ਵਾਰੀ ਕਹਿਤਾ, ਕਹਿੰਦੀ ਪਾਪਾ ਜਾ ਨਾਲੇ ਸਬਜ਼ੀ ਫੜਾ ਕੇ ਆ ਭੈਣ ਨੂੰ, ਤੇ ਹਰੀ ਸਬਜ਼ੀ ਤਾਂ ਫੜਾਉਣੀ ਫੜਾਉਣੀ ਸੀ, ਦਾਲੇ ਛੋਲੇ ਵੀ ਫੜਾਤੇ ਨਾਲ। ਤੇ ਇੱਕ ਭੈਣ ਦਾ ਕਮੈਂਟ ਆਇਆ ਹਨਾ, ਕਹਿੰਦੀ ਹੈ ਕਿ ਵੀ ਜਦੋਂ ਰਣਵੀਰ ਆਉਂਦਾ ਤੁਸੀਂ ਵੀਡੀਓ ਨਾ ਬਣਾਇਆ ਕਰੋ, ਵੀ ਜਦੋਂ ਐਡ ਨਾ ਕਰਿਆ ਕਰੋ ਵੀਡੀਓ, ਵੀ ਸਾਰੇ ਲਖਵੀਰ ਨੂੰ ਇਹ ਚੀਜ਼ ਦਾ ਕਮੈਂਟ ਕਰਦੇ ਆ ਵੀ ਤੇਰੇ ਕੋਲ ਤੇਰੇ ਭਰਾ ਭਰਜਾਈ ਆਉਂਦੇ ਨਹੀਂ। ਆਉਣ ਦੀ ਗੱਲ ਨਹੀਂ ਜੀ, ਲਖਵੀਰ ਨਾਲ ਵੀ ਜਿਵੇਂ ਮੈਂ ਉਹਨਾਂ ਨੂੰ ਪਿਆਰੀ ਹਾਂ ਤਾਂ ਲਖਵੀਰ ਵੀ ਉਵੇਂ ਹੀ ਪਿਆਰੀ ਹੈ, ਠੀਕ ਹੈ।
ਬਾਅਦ ਚ ਜਾਂਦੇ ਹੁੰਦੇ ਆ।
ਨਹੀਂ ਉਹਦੇ ਗਏ ਨਹੀਂ ਪੁੱਤ, ਉਹਦੇ ਮਨਕੀਰਤ ਨਾ ਸਕੂਲੋਂ ਆਉਣ ਵਾਲਾ ਸੀਗਾ ਤੇ ਉਹਦੀ ਵੈਨ ਦਾ ਟਾਈਮ ਹੋ ਰਿਹਾ ਸੀ, ਪਾਪਾ ਦਵਾਈ ਲੈਣ ਗਿਆ ਹੋਇਆ ਸੀ ਡੱਬ ਵਾਲੀ, ਤੇ ਤਾਂ ਕਰਕੇ ਮੇਰੇ ਕੋਲੋਂ ਬਸ ਹਾਲ ਚਾਲ ਪੁੱਛ ਕੇ ਉਧਰ ਮੁੜ ਗਏ ਹਨਾ। ਤੇ ਵੀ ਚਲੋ ਜੇ ਤੁਸੀਂ ਤੁਹਾਨੂੰ ਬਾਹਲਾ ਨਾ ਵੀ ਰਣਵੀਰ ਮੇਰੇ ਕੋਲੇ ਆਉਂਦਾ, ਮੈਂ ਚਲੋ ਨਾ ਸ਼ਾਟ ਲਿਆ ਕਰੂੰਗੀ, ਵੀ ਇਹ ਜੀ ਕੋਈ ਗੱਲ ਨਹੀਂ ਹਨਾ, ਵੀ ਜਿਵੇਂ ਮੈਂ ਉਹਨਾਂ ਨੂੰ ਉਵੇਂ ਲਖਵੀਰ ਹੈ। ਤੇ ਬਸ ਐਂ ਹੁੰਦਾ ਥੋੜ੍ਹਾ ਜਿਹਾ ਕਾਹਲੀ ਚ ਆਉਂਦੇ ਭੱਜੇ ਜਾਂਦੇ, ਤੇ ਮੁੜ ਕੇ ਮਨਕੀਰਤ 1 ਵਜੇ ਆ ਜਾਂਦਾ ਸਕੂਲੋਂ, ਉਹਦੇ ਆਉਣ ਤੋਂ ਪਹਿਲਾਂ ਉਹਨਾਂ ਨੇ ਘਰੇ ਜਾਣਾ ਸੀਗਾ। ਜੇ ਮੰਨ ਕੇ ਚਲੋ ਮਨਕੀਰਤ 2:30 ਵਜੇ ਆਵੇ ਤੇ ਫਿਰ ਰਣਵੀਰ ਜ਼ਰੂਰ ਢਾਣੀ 'ਚ ਜਾ ਕੇ ਆਉਂਦਾ, ਵੀ ਉਹਦੇ ਨਾਲ ਲਖਵੀਰ ਨਾਲ ਤਾਂ ਕਿਸੇ ਦਾ ਕੋਈ ਗੁੱਸਾ ਗਿਲਾ ਨਹੀਂ ਹਨਾ, ਵੀ ਉਹਨੇ ਕਿਸੇ ਨੂੰ ਜਦੋਂ ਚੰਗੀ ਮਾੜੀ ਆਖੀ ਨਹੀਂ, ਨਾ ਰਣਵੀਰ ਦਾ ਗੁੱਸਾ ਗਿਲਾ ਨਾ ਅਮਨ ਦਾ। ਤੇ ਜੇ ਅਮਨ ਮੇਰੇ ਕੋਲੇ 6:30 ਵਜੇ ਦੇ ਨਾਲ ਫੋਨ ਲਾਉਂਦੀ, ਮੇਰਾ ਫੋਨ ਕੱਟ ਕੇ ਨਾਲ ਦੀ ਨਾਲ ਲਖਵੀਰ ਕੋਲੇ ਫੋਨ ਲਾਉਂਦੀ, ਇਹੋ ਜਿਹੀ ਗੱਲ ਨਹੀਂ, ਸਾਡੇ ਐਂ ਕੋਈ ਫਰਕ ਹੈ ਨਹੀਂ, ਵਾਧੂ ਕਰਦੇ ਸਾਡਾ ਦੋਨਾਂ ਭੈਣਾਂ ਦਾ। ਤੇ ਇਹ ਚੀਜ਼ ਨੂੰ ਨਾ ਮਾੜਾ ਜਿਹਾ ਸਮਝਿਆ ਕਰੋ ਤੁਸੀਂ ਵੀ ਕਈ ਵਾਰੀ ਬੰਦੇ ਨੂੰ ਐਮਰਜੈਂਸੀ ਹੋ ਜਾਂਦੀ ਹੈ, ਨਹੀਂ ਆਇਆ ਜਾਂਦਾ, ਜਾਇਆ ਨਹੀਂ ਜਾਂਦਾ ਢਾਣੀ 'ਚ ਬੰਦੇ ਤੋਂ। ਤੇ ਐਂ ਨਾ ਸੋਚਿਆ ਕਰੋ ਹਨਾ ਵੀ ਉਹਦੇ ਕੋਲੇ ਨਹੀਂ ਆਏ, ਲਖਵੀਰ ਕੋਲੇ ਨਹੀਂ ਆਏ, ਰਮਨ ਕੋਲੇ ਮੁੜ ਗਏ, ਮੇਰੇ ਕੋਲ ਤਾਂ ਆਉਣਗੇ, ਫਿਰ ਮੈਂ ਤਾਂ ਔਖੀ ਐ, ਠੀਕ ਹੈ। ਵੀ ਇੱਕ ਰੱਬ ਨੇ ਧੀਆਂ ਦੇ ਦਿੱਤੀਆਂ, ਚਲੋ ਇੱਕ ਘਰੇ ਬੰਦਾ ਹੈ ਨਹੀਂ ਹਨਾ, ਵੀ ਇਕੱਲੀ ਉਹ ਰਹਿੰਦੀ ਹੈ, ਵੀ ਫਿਰ ਇਹ ਚੀਜ਼ ਦਾ ਮਾਂ ਪਿਓ ਨੂੰ ਭਰਾ ਭਰਜਾਈਆਂ ਨੂੰ ਫਿਕਰ ਤਾਂ ਹੁੰਦਾ ਹੀ ਹੈ, ਕੋਈ ਹੋਰ ਕਰੇ ਨਾ ਕਰੇ ਫਿਕਰ ਇਹ ਚੀਜ਼ ਦਾ। ਤੇ ਲਖਵੀਰ ਦਾ ਐ ਹੋ ਜਾਂਦਾ ਵੀ ਚਲੋ ਹਨਾ ਘਰੇ ਸਰਦਾ ਉਹਨਾਂ ਦੇ ਵੀ ਵਧੀਆ ਸੈਟ ਆ, ਘਰ ਦੀ ਸੈਟਿੰਗ ਆ, ਸਭ ਕੁਛ ਹੈ, ਜਵਾਕ ਹੈਗਾ ਹਨਾ। ਵੀ ਲਖਵੀਰ ਦਾ ਪਤਾ ਵੀ ਉਹ ਕਿਹੜਾ ਕਿਸੇ ਚੀਜ਼ ਬਿਨਾਂ ਬਹਿ ਜਾਊਗੀ ਜਾਂ ਉਹਨੂੰ ਕੋਈ ਚੀਜ਼ ਕਿਸੇ ਨੇ ਲਿਆ ਕੇ ਨਹੀਂ ਦੇਣੀ ਹਨਾ। ਇਹ ਚੀਜ਼ ਦਾ ਫਰਕ ਹੋ ਜਾਂਦਾ ਵੀ ਚਲੋ ਵਾਹਿਗੁਰੂ ਆਪਾਂ ਤਾਂ ਕਹਿੰਦੇ ਉਹਨਾਂ ਦੇ ਘਰ ਦੀਆਂ ਹੀ ਸੈਟਿੰਗ ਬਣਾ ਕੇ ਰੱਖੇ ਵਧੀਆ ਤੇ ਮੌਜਾਂ ਮਾਰਨ ਆਪਦੇ ਘਰੇ। ਮੇਰਾ ਥੋੜ੍ਹਾ ਜਿਹਾ ਜ਼ਿਆਦਾ ਫਿਕਰ ਕਰ ਜਾਂਦੀ ਹੈ, ਕਿਉਂਕਿ ਐਂ ਹੋ ਜਾਂਦਾ ਵੀ ਇਹ ਇਕੱਲੀ ਹੈ ਨਾ, ਵੀ ਕਿਤੇ ਕੋਈ ਚੀਜ਼ ਇਹਨੂੰ ਚਾਹੀਦੀ ਨਾ ਹੋਵੇ ਜਾਂ ਫੋਨ 'ਤੇ ਦੱਸਦੀ ਨਾ ਹੋਵੇ, ਉਹ ਚੀਜ਼ ਦਾ ਵਿੜਕ ਲੈਣ ਵਾਸਤੇ ਆ ਜਾਂਦੇ ਆ, ਹੋਰ ਕੋਈ ਗੱਲ ਨਹੀਂ ਹੈਗੀ। ਤੇ ਸ਼ਾਇਦ ਮੇਰੇ ਘਰ ਦੇ ਵੀ ਹਾਲਾਤ ਵਧੀਆ ਹੁੰਦੇ ਤੇ ਰਣਵੀਰ ਸ਼ਾਇਦ ਨਹੀਂ ਆਉਂਦਾ ਸੀ ਹਜੇ, ਕਿਉਂਕਿ ਮੈਂ 25 ਦਿਨ ਉੱਥੇ ਲਾ ਕੇ ਆਈ ਹਾਂ ਤੇ 10 ਦਿਨਾਂ ਤੋਂ ਰਣਵੀਰ ਆ ਗਿਆ ਹਨਾ। ਬਸ ਉਹ ਇਹੀ ਦੇਖਣ ਆਏ ਸੀ ਵੀ ਕਿਵੇਂ ਠੀਕ ਠਾਕ ਹੈ ਘਰੇ, ਕੋਈ ਚੀਜ਼ ਤਾਂ ਨਹੀਂ ਚਾਹੀਦੀ। ਹੋਰ ਇਹੋ ਜਿਹਾ ਸਾਡੇ ਵਿੱਚ ਕੋਈ ਫਰਕ ਨਹੀਂ ਹੈਗਾ ਹਨਾ, ਵੀ ਜੇ ਤੁਸੀਂ ਆਖੋ। ਲਓ ਜੀ, ਆਪਾਂ ਬਣਾਉਣੇ ਸਬਜ਼ੀ, ਤੇ ਸਬਜ਼ੀ ਬਣਾਉਣੇ ਆਪਾਂ। ਜਸ਼ਨ ਦਾ ਨਾਨਾ ਫੜਾ ਗਿਆ ਸੀ ਫਲੀਆਂ, ਫਲੀਆਂ ਚੀਰ ਲਈਆਂ ਤੇ ਆਪਾਂ ਗੰਢੇ ਚੀਰ ਲਏ, ਵਿੱਚ 4-5 ਗੰਢੇ ਪਾ ਲਏ। ਤੇ ਹੁਣ ਆਪਾਂ ਇਹਦੇ ਵਿੱਚ ਜੀਰਾ ਪਾ ਲਿਆ ਹਨਾ, ਤੇਲ ਪਾ ਰੱਖਿਆ ਤੇ ਹੁਣ ਆਪਾਂ ਪਾਉਣੇ ਫਲੀਆਂ।
ਅੱਜ ਨਾ ਤੜਕਾ ਲੱਗ ਗਿਆ ਹਨਾ।
ਤੜਕਾ ਨਹੀਂ, ਧੋਤੀਆਂ ਸੀ ਨਾ ਫਲੀਆਂ, ਉਹਦਾ ਕਰਕੇ ਪਾਣੀ ਲਿਆ। ਤੇ ਲਓ ਜੀ, ਬਣਾਉਣੇ ਆਪਾਂ ਫਲੀਆਂ ਅੱਜ ਜਸ਼ਨ ਤੇ ਪ੍ਰੀਤ ਵਾਸਤੇ। ਤੇ ਬਾਕੀ ਜੀ ਇੱਕ ਗੱਲ ਹੋਰ ਕਹਿਣੀ ਸੀ ਮੈਂ, ਤੇ ਇੱਕ ਨਾ ਮੇਰੇ ਮਤਲਬ ਆਪਣੇ ਨਾਲ ਭੈਣ ਜੁੜੀ ਹੈ ਸਬਸਕ੍ਰਾਈਬਰ, ਤੇ ਮੋਗੇ ਤੋਂ ਆ ਭੈਣ ਹਨਾ, ਤੇ ਮਨਦੀਪ ਹੈ ਭੈਣ ਦਾ ਨਾਂ। ਤੇ ਉਹਨਾਂ ਦੇ ਮਤਲਬ ਇੱਕ ਬੇਟਾ ਇੱਕ ਬੇਟੀ ਹੈ, ਮਤਲਬ ਬੇਟਾ ਵੱਡਾ ਵਾ ਉਹਨਾਂ ਦਾ ਤੇ ਬੇਟੀ ਛੋਟੀ ਹੈ। ਤੇ ਉਹਨਾਂ ਨੇ ਨਾ ਹੁਣ ਮਤਲਬ 5 ਮਿੰਟ ਹੋਏ ਆ ਨਾ, ਉਹਨਾਂ ਨੇ ਜਸ਼ਨ ਦੇ ਜਨਮ ਦਿਨ ਵਾਸਤੇ ਨਾ ਆਪਾਂ ਨੂੰ 500 ਰੁਪਿਆ ਮਤਲਬ ਕਰਿਆ ਇਹਨਾਂ ਨੇ, ਫੋਨ ਪੇ ਕਰਿਆ, ਕਿਉਂਕਿ ਉਹ ਕਈ ਦਿਨਾਂ ਦੇ ਕਹਿ ਰਹੇ ਸੀ, ਕਹਿੰਦੇ ਵੀ ਭੈਣੇ ਵੀ ਜਿੰਨੀ ਮੇਥੋਂ ਮਦਦ ਹੋ ਸਕੀ ਮੈਂ ਕਰੂੰਗੀ ਜਸ਼ਨ ਦੇ ਜਨਮ ਦਿਨ ਵਾਸਤੇ। ਤੇ ਉਹ ਭੈਣ ਦਾ ਨਾ ਇੰਨਾ ਕੁ ਦਿਲੋਂ ਧੰਨਵਾਦ, ਕਿਉਂਕਿ ਕੱਲ੍ਹ ਨੂੰ ਮੇਰੀ ਲਾਡੋ ਦਾ ਜਨਮ ਦਿਨ ਹੈ ਤੇ ਕੱਲ੍ਹ ਨੂੰ ਹੈ ਜੀ 3 ਤਰੀਕ। ਤੇ ਜਸ਼ਨੇ ਨੂੰ ਸਾਰੇ ਜਣੇ ਅੱਜ ਭੈਣ ਭਰਾ ਤੇ ਵਿਸ਼ ਕਰਿਓ ਹਨਾ, ਕਿਉਂਕਿ ਤੁਹਾਨੂੰ ਪਤਾ ਹੈ 12 ਵਜੇ ਤੋਂ ਬਾਅਦ ਜਸ਼ਨ ਦਾ ਜਨਮ ਦਿਨ ਸਟਾਰਟ ਹੋ ਜਾਊਗਾ ਰਾਤ ਨੂੰ। ਤੇ ਮਨਦੀਪ ਭੈਣ ਦਾ thank you ਭੈਣੇ, ਦਿਲੋਂ ਧੰਨਵਾਦ ਤੁਹਾਡਾ ਹਨਾ, ਵੀ ਮੇਰੀ ਧੀ ਵਾਸਤੇ ਤੁਸੀਂ ਇੰਨਾ ਕੁ ਸਹਾਰਾ ਲਵਾਇਆ। ਤੇ ਬਾਕੀ ਤੁਹਾਡੇ ਮੈਂ ਕਹਿੰਦੀ ਹਾਂ ਧੀ ਤੇ ਪੁੱਤ ਹਨਾ ਤੇ ਭਾਜੀ ਹਨਾ, ਸਾਰਾ ਪਰਿਵਾਰ ਤੁਹਾਡਾ ਚੜ੍ਹਦੀ ਕਲਾ 'ਚ ਰਵੇ, ਤੁਸੀਂ ਚੜ੍ਹਦੀ ਕਲਾ 'ਚ ਰਹੋ ਤੇ ਦਿਨ ਰਾਤ ਤਰੱਕੀਆਂ ਕਰੋ ਹਨਾ। ਤੇ ਬਾਕੀ ਜੀ ਕਹਿੰਦੇ ਹੁੰਦੇ ਧੀਆਂ ਨੂੰ ਦਿੱਤਾ ਕਿਤੇ ਨਹੀਂ ਜਾਂਦਾ ਹਨਾ, ਤੇ ਦਿਨ ਦੁੱਗਣੀ ਉਹ ਕਹਿੰਦੇ ਹੁੰਦੇ ਦੁੱਗਣਾ ਫਲ ਮਿਲਦਾ ਜੇ ਆਪਾਂ ਧੀਆਂ ਨੂੰ ਕੁਛ ਹਨਾ ਦਾਨ ਪੁੰਨ ਕਰਦੇ ਹਾਂ।
ਚਮਚੇ ਦੀ ਖਾ ਕੇ ਦੇਖਾਂ। ਮੈਂ ਜਾਂਦੀ ਹਾਂ ਘਰੇ।
ਤੇ ਤੇ ਆਪਾਂ ਨੂੰ 500 ਰੁਪਈਆ ਕਰਿਆ ਭੈਣ ਨੇ ਹਨਾ। ਮੈਂ ਇੰਨੀ ਕੁ ਜ਼ਿਆਦਾ ਖੁਸ਼ ਹਾਂ ਨਾ, ਦਿਲੋਂ ਧੰਨਵਾਦ। ਮੈਂ ਕਹਿੰਦੀ ਚੈਨਲ ਬਣਾਇਆ ਮੇਰੇ ਨਾਲ ਇੰਨੇ ਕੁ ਵਧੀਆ ਭੈਣ ਭਰਾ ਜੁੜੇ ਹਨਾ, ਕੋਈ ਐ ਨਹੀਂ ਹੁੰਦਾ ਵੀ ਹਨਾ ਵੀ ਪੈਸਿਆਂ ਨਾਲ ਹੀ ਵਰਤਣਾ ਹੁੰਦਾ ਵੀ ਉਹ ਵੈਸੇ ਵੀ ਜਦੋਂ ਫੋਨ ਲਾ ਲੈਂਦੇ ਅਸੀਂ ਘੰਟਾ ਘੰਟਾ ਗੱਲ ਕਰੀ ਜਾਂਦੇ ਤਾਂ ਏਡੀਆਂ ਸੋਹਣੀਆਂ ਗੱਲਾਂ ਕਰਦੇ ਨੇ, ਸਾਰਾ ਦੁੱਖ ਸੁਣਦੇ ਆ ਨਾ ਵੀ ਕੀ ਗੱਲ ਹੈ, ਕਿਵੇਂ ਗੱਲ ਹੈ। Thank you ਭੈਣੇ ਦੁਬਾਰਾ ਤੋਂ ਫੇਰ thank you ਮੇਰੀ ਧੀ ਵਾਸਤੇ ਇੰਨਾ ਕਰਨ ਵਾਸਤੇ। ਮੈਂ ਬਹੁਤ ਖੁਸ਼ ਹਾਂ ਅੱਜ ਤੇ ਇੰਨੀ ਖੁਸ਼ੀ ਬਸ ਵਾਧੂ ਹੈ ਨਾ। ਤੇ ਧੰਨਵਾਦ ਜੀ ਹਨਾ, ਮੇਰੀਆਂ ਧੀ ਨੂੰ ਇੰਨਾ ਜ਼ਿਆਦਾ ਭੈਣੇ ਪਿਆਰ ਕਰਦੀ ਆ ਨਾ। ਵੈਸੇ ਦੋਨਾਂ ਨੂੰ ਪਿਆਰ ਕਰਦੇ ਆ, ਪਰ ਜਸ਼ਨ ਦਾ ਜਨਮ ਦਿਨ ਆ ਤਾਂ ਕਰਕੇ ਉਹਨਾਂ ਨੇ ਮਤਲਬ ਜਸ਼ਨੇ ਵਾਸਤੇ 500 ਰੁਪਏ ਆਪਾਂ ਨੂੰ ਫੋਨ ਪੇ ਕਰਿਆ ਅੱਜ। ਤੇ ਬਾਕੀ ਜੀ ਲਓ ਜੀ, ਆਪਣੀ ਬਣ ਰਹੀ ਹੈ ਸਬਜ਼ੀ। ਤੇ ਬਾਕੀ ਸਾਰੇ ਜਣੇ ਵਿਸ਼ ਕਰ ਦਿਓ ਅੱਜ ਹਨਾ, ਵੀ ਜਿਹੜੇ ਜਿਹੜੇ ਭੈਣ ਭਰਾ ਬਲੌਗ ਦੇਖਣਗੇ ਆਪਣੇ ਜਸ਼ਨ ਨੂੰ ਵਿਸ਼ ਕਰ ਦਿਓ ਅੱਜ ਜਮਾ। ਤੇ ਕਿਉਂਕਿ 12 ਵਜੇ ਰਾਤ ਨੂੰ ਜਸ਼ਨ ਦਾ ਜਨਮ ਦਿਨ ਹੋ ਜਾਊਗਾ ਸਟਾਰਟ, ਤੇ ਫਿਰ ਆਪਾਂ ਮਤਲਬ ਹਨਾ ਵੀ ਅੱਜ ਹੀ ਵਿਸ਼ ਕਰ ਦਿਓ ਤੁਸੀਂ। ਤੇ ਕੱਲ ਨੂੰ ਆਪਾਂ ਕੇਕ ਕੱਟਾਂਗੇ ਜਸ਼ਨ ਦੇ ਜਨਮ ਦਿਨ ਤੇ, ਬਹੁਤ ਵਧੀਆ ਤਰੀਕੇ ਨਾਲ ਆਪਾਂ ਜਸ਼ਨ ਦਾ ਜਨਮ ਦਿਨ ਮਨਾਵਾਂਗੇ।
ਤੇ ਉਹ ਤੇ ਮੇਰਾ ਸਪੈਸ਼ਲੀ ਮੇਰਾ ਨਾਮ ਲਿਖਿਆ ਜਾਊਗਾ।
ਕੇਕ ਤੇ ਜਸ਼ਨ ਕਹਿੰਦਾ ਮੇਰਾ ਨਾਮ ਲਿਖਿਆ ਜਾਊਗਾ।
ਜਸਪ੍ਰੀਤ।
ਤੇ ਇੱਕ ਭੈਣ ਹੋਰ ਹਨਾ, ਉਹ ਮਤਲਬ ਬਾਹਰਲੇ ਦੇਸ਼ ਹੈ ਭੈਣ, ਸਮਰ ਆ ਉਹਨਾਂ ਦਾ ਨਾਂ, ਪਰ ਉਹ ਵੀ ਕਹਿੰਦੇ ਸੀ ਵੀ ਜਸ਼ਨ ਵਾਸਤੇ ਤੇ ਪ੍ਰੀਤ ਵਾਸਤੇ ਮੇਰੇ ਵਾਸਤੇ ਕੁਝ ਗਿਫਟ ਲੈ ਰੱਖਿਆ। ਉਹ ਸ਼ਾਇਦ ਲੇਟ ਭੇਜਣਗੇ ਨਾ, ਕਿਉਂਕਿ ਜਿਹੜੇ ਉਹਨਾਂ ਦੇ ਭਾਜੀ ਆ ਹਸਬੈਂਡ ਹੈ ਨਾ, ਵੀ ਮੇਰੇ ਭਾਜੀ ਉਹਨਾਂ ਦੇ ਹਸਬੈਂਡ ਹੈ, ਉਹ ਥੋੜਾ ਜਿਹਾ ਬਿਜੀ ਨੇ ਇੱਕ ਦੋ ਦਿਨ, ਤੇ ਉਹ ਵੀ ਆਪਣੇ ਵਾਸਤੇ ਕਹਿੰਦੇ ਸੀ ਗਿਫਟ ਭੇਜਾਂਗੇ ਆਪਾਂ। ਤੇ ਜਿੱਦੇ ਗਿਫਟ ਆਇਆ ਨਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜੇ ਗਿਫਟ ਆਇਆ ਫਿਰ ਵੀ ਸ਼ੇਅਰ ਕਰਾਂਗੇ, ਜੇ ਗਿਫਟ ਨਾ ਆਇਆ ਨਾ, ਕਈ ਵਾਰੀ ਐਮਰਜੈਂਸੀ ਹੋ ਜਾਂਦੀ, ਫਿਰ ਵੀ ਆਪਾਂ ਇਹ ਚੀਜ਼ ਸ਼ੇਅਰ ਕਰਾਂਗੇ। ਤੇ thank you ਜੀ ਹਨਾ, ਸਾਰੇ ਭੈਣਾਂ ਇੰਨਾ ਕੁ ਜ਼ਿਆਦਾ ਸਪੋਰਟ ਕਰਦੇ ਮੇਰੀਆਂ ਧੀਆਂ ਵਾਸਤੇ। ਤੇ ਵਾਹਿਗੁਰੂ ਨੇ ਚਾਹਿਆ ਤਾਂ ਬਹੁਤ ਜਲਦ ਆਪਣੀ ਪੇਮੈਂਟ ਵੀ ਆਊਗੀ, ਆਪਾਂ ਇਹ ਖੁਸ਼ੀ ਵੀ ਤੁਹਾਡੇ ਨਾਲ ਜਮਾ ਸ਼ੇਅਰ ਕਰਾਂਗੇ। ਤੇ ਪੇਮੈਂਟ ਜੇ ਆਊਗੀ ਤਾਂ ਮੇਰੀਆਂ ਧੀਆਂ ਨੂੰ ਹਨਾ ਵੀ ਧੀਆਂ ਉੱਤੋਂ ਦੀ ਕੁਰਬਾਨ ਮੈਂ ਕਹਿੰਦੀ ਮੇਰੀ ਪੇਮੈਂਟ ਵੀ ਇਹਨਾਂ ਦੀ ਵਜ੍ਹਾ ਕਰਕੇ ਹਨਾ ਮੈਂ ਚੈਨਲ ਬਣਾਇਆ, ਇਹਨਾਂ ਵਾਸਤੇ ਹਨਾ ਮੈਂ ਜੀ ਰਹੀ ਹਾਂ, ਕਿਉਂਕਿ ਮੇਰੇ ਕੋਲ ਜੀਣ ਵਾਸਤੇ ਹੋਰ ਕੋਈ ਵਜ੍ਹਾ ਨਹੀਂ, ਸਿਰਫ ਮੇਰੀਆਂ ਧੀਆਂ ਨੇ ਤੇ ਇਹਨਾਂ ਤੋਂ ਬਗੈਰ ਕੁਛ ਨਹੀਂ ਦੁਨੀਆ ਤੇ ਮੇਰੇ ਕੋਲੇ। ਤੇ ਚਲੋ ਜੀ, ਇੰਨੀਆਂ ਗੱਲਾਂ ਬਾਤਾਂ ਆਪਾਂ ਤੁਹਾਡੇ ਨਾਲ ਕਰ ਰਹੇ ਸ਼ੇਅਰ। ਤੇ ਅੱਜ ਮੈਂ ਇੰਨੀ ਖੁਸ਼ ਹਾਂ ਕਿਉਂਕਿ ਮੈਂ ਜ਼ੁਕਾਮ ਵੀ ਹੈ ਨਹੀਂ, ਤੇ ਰਾਤ ਮੈਂ ਵੀਡੀਓ 'ਚ ਮੈਨੂੰ ਤਾਂ ਹਾਸਾ ਆਵੇ ਨਾ, ਐਂ ਕਰ ਕਰਕੇ ਇੱਕ ਇੱਕ ਸ਼ਾਟ ਲਿਆ ਮੈਂ, ਇੰਨੀ ਜ਼ਿਆਦਾ ਔਖੀ ਹੋਈ ਜਾਵਾਂ। ਨਾਲੇ ਮੈਂ ਕਿਹਾ ਤੁਸੀਂ ਸਾਰੇ ਜਣੇ ਬਲੌਗ ਦੇਖ ਕੇ ਹੱਸੋਗੇ ਹਨਾ, ਵੀ ਆਖੋਗੇ ਜ਼ੁਕਾਮ ਤਾਂ ਸੈੱਟ ਨਹੀਂ ਆਉਂਦਾ। ਤੇ ਮੈਂ ਗੋਲੀ ਨਹੀਂ ਲੈਤੀ, ਦੇਖੋ ਮੇਰੇ ਹਨਾ ਦਲੇਰੀ ਦੇਖੋ, 5 ਵਜੇ ਜ਼ੁਕਾਮ ਲੱਗਿਆ, ਸਾਰੀ ਰਾਤ ਗੋਲੀ ਨਹੀਂ ਲਈ, ਮੈਂ ਦਵਾਈ ਲਈ ਜਾ ਕੇ 8:30 9 ਵਜੇ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਲੂਣ ਮਿਰਚ।
ਹਮੇ ਟੇਸਟ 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 ਇੱਕ ਫਲੀ ਦੇ ਦੀ ਇੱਕ ਫਲੀ।
ਤੇ ਨਹੀਂ ਪਤਾ ਜੇ ਲੂਣ ਮਿਰਚਾਂ ਦੇ ਬਿਨਾਂ ਕਿਹੜਾ ਟੇਸਟ ਹੈ।
ਇੱਕ ਵਾਰੀ ਖਾ ਕੇ ਦੇਖਣਾ।
ਨਹੀਂ ਪੁੱਤ, ਗਰਮ ਹੈ ਜੀ, ਮੱਚ ਜੂਗੀ। ਤੇ ਬਾਕੀ ਅੱਜ ਬਾਈ ਦੀ ਰੋਟੀ ਵੀ ਬਣਾਉਣੀ ਅਸੀਂ ਹਨਾ। ਉਹ ਕਹਿ ਗਿਆ, ਕਹਿੰਦਾ ਵੀ ਰਮਨ ਮੇਰੇ ਚਾਰ ਪੰਜ ਰੋਟੀਆਂ ਲਾ ਦੀ। ਮੈਂ ਕਿਹਾ ਬਾਈ ਕੋਈ ਗੱਲ ਨਹੀਂ, ਰੋਟੀਆਂ ਦੀ ਕਿੱਡੀ ਗੱਲ ਹੈ। ਤੇ ਮੈਂ ਕਿਹਾ ਰੋਟੀਆਂ ਲੈ ਜੀ। ਤੇ ਮੈਂ ਕਿਹਾ ਅੱਜ ਤਾਂ ਅਸੀਂ ਵਧੀਆ ਸਬਜ਼ੀ ਬਣਾਈ ਹੈ। ਕਹਿੰਦਾ ਕਾਹਦੀ ਬਣਾ ਲਈ? ਮੈਂ ਕਿਹਾ ਅਸੀਂ ਬਣਾਈ ਹੈ ਫਲੀਆਂ ਦੀ। ਕਹਿੰਦਾ ਚੱਲ ਵਧੀਆ, ਮੈਂ ਵੀ ਫਲੀਆਂ ਖਾ ਲੂੰਗਾ। ਤੇ ਬਾਈ ਵਿਚਾਰਾ ਹਨਾ ਵੀ ਜਦੋਂ ਕੋਈ ਨਾ, ਮੈਨੂੰ ਤਾਂ ਬਾਹਲਾ ਐਂ ਲੱਗਦਾ ਵੀ ਜਦੋਂ ਕੋਈ ਮੈਨੂੰ ਕੋਈ ਰੋਟੀ ਦਾ ਕਹਿ ਦੇ ਨਾ, ਮੈਨੂੰ ਤਾਂ ਐਂ ਲੱਗਦਾ ਵੀ ਬਸ ਜੇ ਕੋਈ ਰੋਟੀ ਮੰਗਦਾ ਨਾ, ਰੋਟੀ ਦੇ ਫੜਾ ਦਾਂ ਮੈਂ। ਤੇ ਮੇਰੀਆਂ ਧੀਆਂ ਵਾਸਤੇ ਇੰਨਾ ਕੁ ਵੀ ਚੰਗੇ ਸ਼ਬਦ ਕਹਿ ਕੇ ਜਾਵੇ ਕੋਈ ਹਨਾ, ਚੰਗੀ ਸੀਸ ਦੇਵੇ ਹਨਾ, ਤੇ ਰੋਟੀਆਂ ਦੀ ਕੋਈ ਗੱਲ ਨਹੀਂ ਹੁੰਦੀ ਜੀ, ਚਾਰ ਪੰਜ ਰੋਟੀਆਂ ਉਹ ਵੀ ਬਚ ਜਾਂਦੀਆਂ। ਤੇ ਵਿਚਾਰਾ ਆਖਦਾ, ਰਮਨ ਕੋਈ ਵੀ ਕੰਮ ਹੋਵੇ ਨਾ ਤੂੰ ਮੈਨੂੰ ਦੱਸ ਦੇ। ਮੈਂ ਕਿਹਾ ਕੋਈ ਗੱਲ ਨਹੀਂ ਬਾਈ, ਧੰਨਵਾਦ ਆ ਮੈਂ ਕਿਹਾ ਤੇਰਾ। ਤੇ ਜ਼ਰੂਰੀ ਨਹੀਂ ਹੁੰਦਾ ਵੀ ਜੇ ਤੈਨੂੰ ਅਸੀਂ ਕੰਮ ਹੀ ਕਰਵਾਉਣਾ ਨਾ, ਜਾਂ ਵੀ ਕੋਈ ਸਾਨੂੰ ਘਰ ਦਾ ਕੰਮ ਹੈ ਤੇ ਜਾਂ ਜਿੱਦਾਂ ਕਿ ਮਿੱਟੀ ਵਗੈਰਾ ਪਾਉਣੀ ਕੋਠੇ ਤੇ, ਐ ਨਹੀਂ ਹੁੰਦਾ ਵੀ ਜੇ ਕੰਮ ਕਰੇਗਾ ਫੇਰ ਹੀ ਰੋਟੀ ਹੈ।
ਮੰਮੀ,
ਮੈਂ ਕਿਹਾ ਕਦੋਂ ਮਰਜ਼ੀ ਰੋਟੀ ਲੈ ਕੇ ਜਾ, ਜਦੋਂ ਤੇਰਾ ਜੀ ਕਰਦਾ।
ਹੁਣ ਦੇ ਦੇ।
ਤੇ ਅੱਜ ਭਾਪੇ ਨੇ ਵੀ ਹਨਾ ਮਿੱਟੀ ਸਿੱਟ ਗਿਆ, ਸਾਡਾ ਅੱਧਾ ਫਿਕਰ ਨਿਬੜ ਗਿਆ, ਸਬਜ਼ੀ ਫੜਾ ਗਿਆ ਸਾਨੂੰ, 4-5 ਦਿਨ ਸਬਜ਼ੀ ਨਹੀਂ ਮੁੱਕਦੀ। ਤੇ ਚਲੋ ਜੀ, ਵੀਡੀਓ ਲੌਂਗ ਹੋ ਜੂਗੀ, ਫੇਰ ਮਿਲਦੇ ਆ। ਆਪਾਂ ਕੁੱਕਰ ਦਾ ਢੱਕਣ ਲਾ ਦਈਏ ਤੇ ਸਬਜ਼ੀ ਬਣਾ ਲਈਏ। ਲਓ ਜੀ, ਆਪਾਂ ਲਾ ਕੇ ਰੋਟੀ ਬਣਾਉਣ। ਤੇ ਮੌਸਮ ਠੀਕ ਸੀਗਾ ਅੱਜ ਹਨਾ, ਕਣੀਆਂ ਕੁਣੀਆਂ ਹਜੇ ਤੱਕ ਤਾਂ ਕੁਝ ਨਹੀਂ ਆਈਆਂ, ਪਰ ਬੱਦਲਵਾਈ ਹੋਈ ਪਈ ਹੈ। ਤੇ ਚਲੋ ਮੈਂ ਕਿਹਾ ਟਾਈਮ ਨਾਲ ਬਣਾ ਲਈਏ ਆਪਾਂ ਰੋਟੀ ਹਨਾ। ਬਾਕੀ ਬਾਈ ਰੋਟੀ ਲੈ ਕੇ ਜਾਊਗਾ, ਫਿਰ ਉਹ ਆ ਜਾਊਗਾ ਵਿਚਾਰਾ, ਆਉਣ ਵਾਲਾ ਹੀ ਹੋਊਗਾ। ਫਿਰ ਮੈਂ ਕਿਹਾ ਬਣਾ ਹੀ ਲੈਣੇ, ਫਿਰ ਵਿਚਾਰਾ ਬੈਠਾ ਝਾਕੀ ਜਾਂਦਾ ਹਨਾ। ਤੇ ਬਾਕੀ ਟਾਈਮ ਨਾਲ ਰੋਟੀ ਬਣਾਈ ਵਧੀਆ। ਕੁਛ ਕੱਲ੍ਹ ਤਾਂ ਮੇਰੇ ਨਾਲ ਰੇਸ਼ੇ ਨਾਲ ਬਹੁਤ ਜ਼ਿਆਦਾ ਬੁਰਾ ਹਾਲ ਸੀਗਾ, ਤਾਂ ਕਰਕੇ ਮੈਨੂੰ 7 ਵੱਜ ਗਏ ਸੀ ਕੱਲ੍ਹ ਤਾਂ। ਅੱਜ ਘੱਟ ਹੀ ਹੋਇਆ ਟਾਈਮ। ਤੇ ਬਸ ਆਪਾਂ ਹੁਣ ਰੋਟੀ ਲੱਗੇ ਪਏ ਆਂ। ਤੇ ਦੁੱਧ ਅਸੀਂ ਗਰਮ ਕਰ ਲਿਆ ਹਨਾ, ਸੇਵੀਆਂ ਨਹੀਂ ਬਣਾਈਆਂ ਅੱਜ ਅਸੀਂ, ਤੇ ਕੱਲ੍ਹ ਨੂੰ ਸੇਵੀਆਂ ਬਣਾ ਕੇ ਦੇਵਾਂਗੀ, ਜਸ਼ਨ ਦਾ ਜਨਮ ਦਿਨ ਹੈ ਕਿਉਂਕਿ ਕੱਲ੍ਹ ਨੂੰ। ਤੇ ਬਾਕੀ ਜੀ ਦੱਬ ਕੇ ਕਰ ਦਿਓ ਫਿਰ ਵਿਸ਼ ਮੇਰੇ ਪੁੱਤ ਨੂੰ ਹਨਾ, ਜਸ਼ਨ ਨੂੰ, ਅੱਜ ਜਸ਼ਨ ਦਾ ਜਨਮ ਦਿਨ ਹੈ। ਸਾਰੇ ਭੈਣ ਭਰਾ, ਤੇ 12 ਵਜੇ ਤੋਂ ਜਸ਼ਨ ਦਾ ਜਨਮ ਦਿਨ ਸਟਾਰਟ ਹੋ ਜਾਊਗਾ ਰਾਤ ਨੂੰ।
ਅੱਜ
ਤੇ ਦੇਖਾਂਗੇ ਜਸ਼ਨ ਨੂੰ 12 ਵਜੇ ਵਿਸ਼ ਕੌਣ ਕਰਦਾ ਸਭ ਤੋਂ ਪਹਿਲਾਂ, ਪ੍ਰੀਤ ਕਰੂਗੀ ਕਿ ਮੈਂ ਕਰੂੰਗੀ?
ਦੇਖਦੇ ਆਂ। ਦੇਖਦੇ ਆਂ।
ਹਾਂ, ਹੁਣ ਇਹ ਮੇਰੀ ਤੇ ਪ੍ਰੀਤ ਦੀ ਸ਼ਰਤ ਲੱਗ ਗਈ ਵੀ ਜਸ਼ਨ ਨੂੰ ਵਿਸ਼ ਕੌਣ ਕਰੂਗਾ। ਹੁਣ ਭਰੀ ਇਹ ਬੋਤਲ ਥੱਲੋਂ ਕੱਢ ਲਾ। ਤੇ ਦੇਖਦੇ ਪ੍ਰੀਤ ਵਿਸ਼ ਕਰੂ ਕਿ ਮੈਂ। ਮੈਂ 12 ਵਜੇ ਵਿਸ਼ ਕਰ ਦੇਣਾ ਇਹਨੂੰ। ਤੇ ਚਲੋ ਜੀ, ਫਿਰ ਅੱਜ ਵਾਲੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ ਨਾ, ਕਿਉਂਕਿ ਅਪਲੋਡ ਕਰ ਦਈਏ ਆਪਾਂ ਟਾਈਮ ਨਾਲ। ਤੇ ਮਾੜੀ ਰੁੜ ਗਈ, ਕਿਉਂਕਿ ਫਿਰ ਬਾਈ ਆ ਜਾਊਗਾ, ਉਹਨੂੰ ਰੋਟੀ ਬਣਾਉਣੀ ਹੋਊਗੀ ਵਿਚਾਰੇ ਨੂੰ।
ਮੱਚ ਗਈ।
ਤੇ ਫਿਰ ਤੁਹਾਨੂੰ ਪਤਾ ਅਪਲੋਡ ਕਰਨੀ ਹੈ ਨਾ, ਟਾਈਮ ਲੱਗ ਜਾਂਦਾ ਮਾੜੇ ਮਾੜੇ ਨਾਲ। ਤੇ ਅਸੀਂ ਵੀ ਅੱਜ ਸਾਡੀ ਫੇਵਰੇਟ ਸਬਜ਼ੀ ਹੈ ਤੇ ਅਸੀਂ ਵੀ ਵਧੀਆ ਐ ਗੰਢੇ ਗੁੰਡੇ ਚੀਰ ਕੇ ਰੋਟੀ ਖਾ ਲਈਏ। ਤੇ ਸਵੇਰੇ ਅਸੀਂ ਬਣਾਵਾਂਗੇ ਰਾਇਆਂ ਦੀ ਚਟਨੀ, ਚਟਨੀ ਨਾਲ ਰੋਟੀ ਖਾਵਾਂਗੇ ਸਵੇਰੇ, ਤੇ ਸ਼ਾਮ ਨੂੰ ਫੇਰ ਫਲੀਆਂ ਹੀ ਚੱਲਣਗੀਆਂ, ਕਿਉਂਕਿ ਕੱਲ੍ਹ ਨੂੰ ਵੀ ਜਨਮ ਦਿਨ ਆ ਜਸ਼ਨ ਦਾ ਹਨਾ, ਕੱਲ੍ਹ ਨੂੰ ਤਾਂ ਫਿਰ ਵਧੀਆ ਸਬਜ਼ੀ ਬਣਾਵਾਂਗੇ ਆਪਾਂ, ਨਾਲੇ ਆਪਾਂ ਬਣਾਵਾਂਗੇ ਸੇਵੀਆਂ ਕੱਲ੍ਹ ਨੂੰ ਜਸ਼ਨ ਵਾਸਤੇ। ਤੇ ਸਵੇਰੇ ਜੇ ਮੀਂਹ ਨਾ ਹੀ ਆਵੇ ਹਨਾ, ਤੇ ਗੁਰਦੁਆਰਾ ਸਾਹਿਬ ਵੀ ਜ਼ਰੂਰ ਜਾ ਕੇ ਆਵਾਂਗੇ ਅਸੀਂ।
ਤੇ ਕੱਲ ਨੂੰ ਆਪਾਂ
ਜ਼ਰੂਰ, ਕੱਲ ਜ਼ਰੂਰ ਜਾਵਾਂਗੇ।
ਤੇ ਇਹ ਤਾਂ ਹੁਣ ਜ਼ੁਕਾਮ ਦਾ ਕਰਕੇ ਮੈਥੋਂ ਹਨਾ ਅੱਜ ਜਾਇਆ ਨਹੀਂ ਗਿਆ, ਕਿਉਂਕਿ ਜ਼ੁਕਾਮ ਨੇ ਇੰਨੀ ਕੁ ਜ਼ਿਆਦਾ ਭੰਨਤੀ, ਮੈਨੂੰ ਪਤਾ ਜਿਵੇਂ ਮੇਰੇ ਸਿਰ ਦੀਆਂ ਨਾੜਾਂ ਵੱਜਦੀਆਂ ਸੀ, ਨਾੜਾਂ ਵੱਜਦੀਆਂ ਸੀ, ਮੈਨੂੰ ਪਤਾ ਸੀਗਾ ਜਿਵੇਂ ਮੇਰੇ ਨਾਲ ਕੱਲ ਹੋਈ ਇੰਨੀ ਕੁ ਜ਼ਿਆਦਾ ਭੈੜੀ।
ਹਾਂ, ਇੰਨੀਆਂ ਫਲੀਆਂ ਨਾ,
ਤੇ ਚਲੋ ਜੀ, ਫਿਰ ਅੱਜ ਵਾਲੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ। ਤੇ ਬਾਲੀਆਂ ਲੈ ਨਾਨਾ ਦਾ ਫੜੀਆਂ
ਇੰਨੀਆਂ ਫਲੀਆਂ ਲਿਆਇਆ ਪਾਪਾ। ਉਹ ਸੌਰੀ, ਨਾਨਾ।
ਤੇ ਇਕੱਠੀ ਫੜਾ ਗਿਆ ਪੁੱਤ ਸਬਜ਼ੀ, ਹੁਣ ਕਿੰਨੇ ਦਿਨ ਮੁੱਕਦੀ ਨਹੀਂ ਤੋੜ ਕੇ ਆਪਾਂ ਨੂੰ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ, ਤੇ ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।
ਮਿਲਾਂਗੇ ਕੱਲ ਨੂੰ ਕਿਸੇ
ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਓ, ਸੋਹਣੇ ਸੋਹਣੇ ਕਰਿਓ ਜੀ ਕਮੈਂਟ।
ਵੀਡੀਓ ਦੇ।
ਤੇ ਚਲੋ ਜੀ, ਅੱਜ ਵਾਲੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।